ਇਸ ਵਕਤ ਅਸੀਂ ਰਾਮਾ ਵਿੱਚ ਮੌਜੂਦ ਆ, ਜਿੱਥੇ ਕਿ ਅ, ਭਗਵੰਤ ਮਾਨ ਜਿਹੜੇ ਨੇ ਵੱਡਾ ਰੋਡ ਸ਼ੋਅ ਕਰਨ ਲਈ ਪਹੁੰਚ ਰਹੇ ਨੇ। ਤਾਂ ਇੱਥੋਂ ਜੋ ਵਿਧਾਇਕਾਂ ਨੇ ਉਹ ਸਾਡੇ ਨਾਲ ਮੌਜੂਦ ਨੇ, ਅ, ਉਹਨਾਂ ਨਾਲ ਗੱਲਬਾਤ ਕਰਾਂਗੇ। ਮੈਡਮ, ਕਿਸ ਤਰੀਕੇ ਦਾ ਮਾਹੌਲ ਲੱਗ ਰਿਹਾ ਇਸ ਵਕਤ?
ਤੁਸੀਂ ਦੇਖ ਰਹੇ ਹੋ ਕਿ ਤਲਵੰਡੀ ਸਾਬੋ ਅੱਜ ਮੇਰੇ ਬਜ਼ੁਰਗ, ਮੇਰੇ ਵੀਰ, ਮੇਰੀਆਂ ਭੈਣਾਂ ਜਿਹੜੀਆਂ ਵੱਡੀ ਗਿਣਤੀ ਦੇ ਵਿੱਚ ਇਸ ਰੋਡ ਸ਼ੋਅ ਦੇ ਵਿੱਚ ਪਹੁੰਚੀਆਂ ਨੇ ਔਰ ਮੈਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ। ਮੈਂ ਦਿਲੋਂ ਰਿਣੀ ਹਾਂ, ਕਿਉਂਕਿ ਜਦੋਂ ਵੀ ਪੰਜਾਬ ਦੀ ਕੋਈ ਵੀ ਇਲੈਕਸ਼ਨ ਆਈ ਆ ਤਾਂ ਮੇਰੇ ਤਲਵੰਡੀ ਸਾਬੋ ਹਲਕੇ ਨੇ ਵੱਧ ਚੜ੍ਹ ਕੇ ਸਾਥ ਦਿੱਤਾ ਔਰ ਦੋ ਵਾਰੀ ਮੈਨੂੰ ਇੱਥੋਂ ਇਲੈਕਸ਼ਨ ਜਿਤਾ ਕੇ ਭੇਜਿਆ। ਸੋ ਮੇਰੇ ਕੋਲ ਤਾਂ ਲਫ਼ਜ਼ ਨਹੀਂ ਹਨ ਕਿ ਮੈਂ ਕਿੰਨਾ ਲਫ਼ਜ਼ਾਂ ਦੇ ਨਾਲ ਇਹਨਾਂ ਦਾ ਧੰਨਵਾਦ ਕਰਾਂ। ਮੈਂ ਸ਼ੁਕਰਗੁਜ਼ਾਰ ਹਾਂ ਔਰ ਮੈਂ ਦਿਲੋਂ ਧੰਨਵਾਦ ਕਰਦੀ ਹਾਂ।
ਸਭ ਤੋਂ ਪਹਿਲੀ ਮੰਗ ਕਿਹੜੀ ਹੋਊਗੀ ਜਿਹੜੀ ਪੂਰੀ ਕਰਾਉਂਗੇ?
ਤੇਰਾਂ ਜ਼ੀਰੋ ਬਣ ਕੇ ਜਾਂਦਾ ਪੰਜਾਬ ਦੇ ਵਿੱਚ, ਉਹਦਾ ਮਾਹੌਲ ਹੀ ਵੱਖਰਾ ਹੋਊਗਾ। ਤੁਸੀਂ ਦੇਖੋਗੇ ਪੰਜਾਬ ਫਿਰ ਇੱਥੇ ਸਵਰਗ ਆ।
ਬਿਲਕੁਲ, ਇਸ ਵਕਤ ਅ, ਸਾਡੇ ਨਾਲ ਮੈਡਮ ਬਲਜਿੰਦਰ ਕੌਰ ਜੋ ਨੇ ਉਹ ਮੌਜੂਦ ਸੀਗੇ ਅਤੇ ਉਹਨਾਂ ਨੇ ਕਿਹਾ ਕਿ ਤਿੰਨ ਜ਼ੀਰੋ ਦੇ ਫਰਕ ਨਾਲ ਜਿਹੜਾ ਹੈਗਾ ਇੱਥੋਂ ਵੱਡੀ ਜਿੱਤ ਜਿਹੜੀ ਹੈ ਪ੍ਰਾਪਤ ਕੀਤੀ ਜਾਵੇਗੀ। ਰਾਮਾ ਤੋਂ ਕੈਮਰਾ ਪਰਸਨ ਮਨਪ੍ਰੀਤ ਸਿੰਘ ਚੱਜ ਦੇ ਨਾਲ ਸੂਰਜ ਪ੍ਰਕਾਸ਼, Dainik Savera ਟੀਵੀ। ਇਸ ਵਕਤ ਅਸੀਂ ਰਾਮਾ ਵਿੱਚ ਮੌਜੂਦ ਆ, ਜਿੱਥੇ ਕਿ ਅ, ਭਗਵੰਤ ਮਾਨ ਜਿਹੜੇ ਨੇ ਵੱਡਾ ਰੋਡ ਸ਼ੋਅ ਕਰਨ ਲਈ ਪਹੁੰਚ ਰਹੇ ਨੇ। ਤਾਂ ਇੱਥੋਂ ਜੋ ਵਿਧਾਇਕਾਂ ਨੇ ਉਹ ਸਾਡੇ ਨਾਲ ਮੌਜੂਦ ਨੇ, ਅ, ਉਹਨਾਂ ਨਾਲ ਗੱਲਬਾਤ ਕਰਾਂਗੇ। ਮੈਡਮ, ਕਿਸ ਤਰੀਕੇ ਦਾ ਮਾਹੌਲ ਲੱਗ ਰਿਹਾ ਇਸ ਵਕਤ?
ਤੁਸੀਂ ਦੇਖ ਰਹੇ ਹੋ ਕਿ ਤਲਵੰਡੀ ਸਾਬੋ ਅੱਜ ਮੇਰੇ ਬਜ਼ੁਰਗ, ਮੇਰੇ ਵੀਰ, ਮੇਰੀਆਂ ਭੈਣਾਂ ਜਿਹੜੀਆਂ ਵੱਡੀ ਗਿਣਤੀ ਦੇ ਵਿੱਚ ਇਸ ਰੋਡ ਸ਼ੋਅ ਦੇ ਵਿੱਚ ਪਹੁੰਚੀਆਂ ਨੇ ਔਰ ਮੈਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ। ਮੈਂ ਦਿਲੋਂ ਰਿਣੀ ਹਾਂ, ਕਿਉਂਕਿ ਜਦੋਂ ਵੀ ਪੰਜਾਬ ਦੀ ਕੋਈ ਵੀ ਇਲੈਕਸ਼ਨ ਆਈ ਆ ਤਾਂ ਮੇਰੇ ਤਲਵੰਡੀ ਸਾਬੋ ਹਲਕੇ ਨੇ ਵੱਧ ਚੜ੍ਹ ਕੇ ਸਾਥ ਦਿੱਤਾ ਔਰ ਦੋ ਵਾਰੀ ਮੈਨੂੰ ਇੱਥੋਂ ਇਲੈਕਸ਼ਨ ਜਿਤਾ ਕੇ ਭੇਜਿਆ। ਸੋ ਮੇਰੇ ਕੋਲ ਤਾਂ ਲਫ਼ਜ਼ ਨਹੀਂ ਹਨ ਕਿ ਮੈਂ ਕਿੰਨਾ ਲਫ਼ਜ਼ਾਂ ਦੇ ਨਾਲ ਇਹਨਾਂ ਦਾ ਧੰਨਵਾਦ ਕਰਾਂ। ਮੈਂ ਸ਼ੁਕਰਗੁਜ਼ਾਰ ਹਾਂ ਔਰ ਮੈਂ ਦਿਲੋਂ ਧੰਨਵਾਦ ਕਰਦੀ ਹਾਂ।
ਸਭ ਤੋਂ ਪਹਿਲੀ ਮੰਗ ਕਿਹੜੀ ਹੋਊਗੀ ਜਿਹੜੀ ਪੂਰੀ ਕਰਾਉਂਗੇ?
ਤੇਰਾਂ ਜ਼ੀਰੋ ਬਣ ਕੇ ਜਾਂਦਾ ਪੰਜਾਬ ਦੇ ਵਿੱਚ, ਉਹਦਾ ਮਾਹੌਲ ਹੀ ਵੱਖਰਾ ਹੋਊਗਾ। ਤੁਸੀਂ ਦੇਖੋਗੇ ਪੰਜਾਬ ਫਿਰ ਇੱਥੇ ਸਵਰਗ ਆ।
ਬਿਲਕੁਲ, ਇਸ ਵਕਤ ਅ, ਸਾਡੇ ਨਾਲ ਮੈਡਮ ਬਲਜਿੰਦਰ ਕੌਰ ਜੋ ਨੇ ਉਹ ਮੌਜੂਦ ਸੀਗੇ ਅਤੇ ਉਹਨਾਂ ਨੇ ਕਿਹਾ ਕਿ ਤਿੰਨ ਜ਼ੀਰੋ ਦੇ ਫਰਕ ਨਾਲ ਜਿਹੜਾ ਹੈਗਾ ਇੱਥੋਂ ਵੱਡੀ ਜਿੱਤ ਜਿਹੜੀ ਹੈ ਪ੍ਰਾਪਤ ਕੀਤੀ ਜਾਵੇਗੀ। ਰਾਮਾ ਤੋਂ ਕੈਮਰਾ ਪਰਸਨ ਮਨਪ੍ਰੀਤ ਸਿੰਘ ਚੱਜ ਦੇ ਨਾਲ ਸੂਰਜ ਪ੍ਰਕਾਸ਼, Dainik Savera ਟੀਵੀ। ਇਸ ਵਕਤ ਅਸੀਂ ਰਾਮਾ ਵਿੱਚ ਮੌਜੂਦ ਆ, ਜਿੱਥੇ ਕਿ ਅ, ਭਗਵੰਤ ਮਾਨ ਜਿਹੜੇ ਨੇ ਵੱਡਾ ਰੋਡ ਸ਼ੋਅ ਕਰਨ ਲਈ ਪਹੁੰਚ ਰਹੇ ਨੇ। ਤਾਂ ਇੱਥੋਂ ਜੋ ਵਿਧਾਇਕਾਂ ਨੇ ਉਹ ਸਾਡੇ ਨਾਲ ਮੌਜੂਦ ਨੇ, ਅ, ਉਹਨਾਂ ਨਾਲ ਗੱਲਬਾਤ ਕਰਾਂਗੇ। ਮੈਡਮ, ਕਿਸ ਤਰੀਕੇ ਦਾ ਮਾਹੌਲ ਲੱਗ ਰਿਹਾ ਇਸ ਵਕਤ?
ਤੁਸੀਂ ਦੇਖ ਰਹੇ ਹੋ ਕਿ ਤਲਵੰਡੀ ਸਾਬੋ ਅੱਜ ਮੇਰੇ ਬਜ਼ੁਰਗ, ਮੇਰੇ ਵੀਰ, ਮੇਰੀਆਂ ਭੈਣਾਂ ਜਿਹੜੀਆਂ ਵੱਡੀ ਗਿਣਤੀ ਦੇ ਵਿੱਚ ਇਸ ਰੋਡ ਸ਼ੋਅ ਦੇ ਵਿੱਚ ਪਹੁੰਚੀਆਂ ਨੇ ਔਰ ਮੈਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ। ਮੈਂ ਦਿਲੋਂ ਰਿਣੀ ਹਾਂ, ਕਿਉਂਕਿ ਜਦੋਂ ਵੀ ਪੰਜਾਬ ਦੀ ਕੋਈ ਵੀ ਇਲੈਕਸ਼ਨ ਆਈ ਆ ਤਾਂ ਮੇਰੇ ਤਲਵੰਡੀ ਸਾਬੋ ਹਲਕੇ ਨੇ ਵੱਧ ਚੜ੍ਹ ਕੇ ਸਾਥ ਦਿੱਤਾ ਔਰ ਦੋ ਵਾਰੀ ਮੈਨੂੰ ਇੱਥੋਂ ਇਲੈਕਸ਼ਨ ਜਿਤਾ ਕੇ ਭੇਜਿਆ। ਸੋ ਮੇਰੇ ਕੋਲ ਤਾਂ ਲਫ਼ਜ਼ ਨਹੀਂ ਹਨ ਕਿ ਮੈਂ ਕਿੰਨਾ ਲਫ਼ਜ਼ਾਂ ਦੇ ਨਾਲ ਇਹਨਾਂ ਦਾ ਧੰਨਵਾਦ ਕਰਾਂ। ਮੈਂ ਸ਼ੁਕਰਗੁਜ਼ਾਰ ਹਾਂ ਔਰ ਮੈਂ ਦਿਲੋਂ ਧੰਨਵਾਦ ਕਰਦੀ ਹਾਂ।
ਸਭ ਤੋਂ ਪਹਿਲੀ ਮੰਗ ਕਿਹੜੀ ਹੋਊਗੀ ਜਿਹੜੀ ਪੂਰੀ ਕਰਾਉਂਗੇ?
ਤੇਰਾਂ ਜ਼ੀਰੋ ਬਣ ਕੇ ਜਾਂਦਾ ਪੰਜਾਬ ਦੇ ਵਿੱਚ, ਉਹਦਾ ਮਾਹੌਲ ਹੀ ਵੱਖਰਾ ਹੋਊਗਾ। ਤੁਸੀਂ ਦੇਖੋਗੇ ਪੰਜਾਬ ਫਿਰ ਇੱਥੇ ਸਵਰਗ ਆ।
ਬਿਲਕੁਲ, ਇਸ ਵਕਤ ਅ, ਸਾਡੇ ਨਾਲ ਮੈਡਮ ਬਲਜਿੰਦਰ ਕੌਰ ਜੋ ਨੇ ਉਹ ਮੌਜੂਦ ਸੀਗੇ ਅਤੇ ਉਹਨਾਂ ਨੇ ਕਿਹਾ ਕਿ ਤਿੰਨ ਜ਼ੀਰੋ ਦੇ ਫਰਕ ਨਾਲ ਜਿਹੜਾ ਹੈਗਾ ਇੱਥੋਂ ਵੱਡੀ ਜਿੱਤ ਜਿਹੜੀ ਹੈ ਪ੍ਰਾਪਤ ਕੀਤੀ ਜਾਵੇਗੀ। ਰਾਮਾ ਤੋਂ ਕੈਮਰਾ ਪਰਸਨ ਮਨਪ੍ਰੀਤ ਸਿੰਘ ਚੱਜ ਦੇ ਨਾਲ ਸੂਰਜ ਪ੍ਰਕਾਸ਼, Dainik Savera ਟੀਵੀ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।